ਆਰ.ਬੀ.ਆਈ. ਨੇ ਲਿਆ ਵੱਡਾ ਫੈਸਲਾ, ਲਾਂਚ ਹੋਣ ਜਾ ਰਿਹਾ ਹੈ ਨਵਾਂ ਨੋਟ ਤੇ ਨਵੇਂ ਗਵਰਨਰ ਕਰਨਗੇ ਇਸ ਤੇ ਹਸਤਾਖਰ। ਜੀ ਹਾਂ, ਇਸ ਵੇਲੇ ਆਰ.ਬੀ.ਆਈ. ਨੇ ਇੱਕ ਵੱਡਾ ਫੈਸਲਾ ਲੈ ਲਿਆ ਹੈ, ਜਿਸ ਦੇ ਤਹਿਤ ਬਾਜ਼ਾਰ ਦੇ ਵਿੱਚ ਨਵਾਂ ਨੋਟ ਲਾਂਚ ਕੀਤਾ ਜਾ ਰਿਹਾ ਹੈ। ਇਸ ਤੇ ਨਵੇਂ ਗਵਰਨਰ ਦਸਤਖਤ ਕਰਨਗੇ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਗਵਰਨਰ ਸਨ ਉਹ ਰਿਟਾਇਰ ਹੋ ਚੁੱਕੇ ਨੇ। ਦੱਸ ਦਈਏ ਕਿ ਜਿਹੜੇ ਨਵੇਂ ਨੋਟ ਲਾਂਚ ਕੀਤੇ ਜਾ ਰਹੇ ਨੇ ਉਹ 50 ਰੁਪਏ ਦੇ ਨੇ। ਇਹਨਾਂ ਦਾ ਜਿਹੜਾ ਆਕਾਰ ਹੈ, ਪਹਿਲਾਂ ਲਾਂਚ ਕੀਤੇ ਗਏ ਜਿਹੜੇ 50 ਰੁਪਏ ਦੇ ਨੋਟ ਨੇ ਉਹਨਾਂ ਵਰਗਾ ਹੀ ਹੋਵੇਗਾ। ਦੱਸ ਦਈਏ ਕਿ ਇਸ ਤੇ ਨਵੇਂ ਬਣੇ ਗਵਰਨਰ ਸੰਜੇ ਮਲਹੋਤਰਾ ਹੋਰੀ ਦਸਤਖਤ ਕਰਨਗੇ। ਜਿਹੜੇ ਇਸ ਤੋਂ ਪਹਿਲਾਂ ਗਵਰਨਰ ਸਨ, ਜਿਹੜੇ ਕਿ ਸ਼ਕਤੀਕਾਂਤ ਦਾਸ ਸਨ, ਉਹਨਾਂ ਦੀ ਰਿਟਾਇਰਮੈਂਟ ਹੋ ਚੁੱਕੀ ਹੈ ਤੇ ਦਸੰਬਰ 2024 ਦੇ ਵਿੱਚ ਹੀ ਸੰਜੇ ਮਲਹੋਤਰਾ ਹੋਰਾਂ ਨੇ ਜਿਹੜਾ ਇਹ ਅਹੁਦਾ ਸੰਭਾਲਿਆ ਹੈ ਤੇ ਜਿਹੜੇ ਹੁਣ ਨੋਟ ਲਾਂਚ ਕੀਤੇ ਜਾ ਰਹੇ ਨੇ ਉਹਨਾਂ ਤੇ ਸੰਜੇ ਮਲਹੋਤਰਾ ਹੀ ਗਵਰਨਰ ਦੇ ਤੌਰ ਤੇ ਦਸਤਖਤ ਕਰਨਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਹੜੇ 50 ਰੁਪਏ ਦੇ ਨੋਟ ਬਾਜ਼ਾਰ ਦੇ ਵਿੱਚ ਨੇ, ਉਹ ਮਹਾਤਮਾ ਗਾਂਧੀ ਨਵੀਂ ਸੀਰੀਜ਼ ਦੇ ਨੇ ਤੇ ਜਿਹੜੇ ਹੁਣ ਲਾਂਚ ਕੀਤੇ ਜਾਣਗੇ ਉਹਨਾਂ ਦਾ ਆਕਾਰ ਵੀ ਪਹਿਲਾਂ ਲਾਂਚ ਕੀਤੇ ਗਏ ਨੋਟਾਂ ਵਰਗਾ ਹੀ ਹੋਵੇਗਾ। ਦੱਸ ਦਈਏ ਕਿ ਜਿਹੜੇ ਪਹਿਲਾਂ ਨੋਟ ਲਾਂਚ ਕੀਤੇ ਗਏ ਨੇ, ਜਿਹੜੇ 50 ਰੁਪਏ ਦੇ ਨੇ, ਉਹਨਾਂ ਦਾ ਆਕਾਰ 66 mm ਗੁਣਾ 135 mm ਹੈ ਤੇ ਜਿਹੜੇ ਹੁਣ ਲਾਂਚ ਕੀਤੇ ਜਾਣਗੇ ਉਹ ਵੀ ਇਸੇ ਹੀ ਆਕਾਰ ਦੇ ਹੋਣਗੇ। ਦੱਸ ਦਈਏ ਕਿ ਇਹਨਾਂ ਦਾ ਜਿਹੜਾ ਰੰਗ ਹੈ ਫਲੋਰੋਸੈਂਟ ਬਲੂ ਹੈ ਤੇ ਹੁਣ ਵਾਲੇ ਨੋਟਾਂ ਦਾ ਵੀ ਰੰਗ ਇਹੀ ਹੋਵੇਗਾ। ਜਦੋਂ ਅਸੀਂ ਨੋਟ ਨੂੰ ਉਲਟਾ ਕੇ ਦੇਖਦੇ ਹਾਂ ਤਾਂ ਇਸ ਦੇ ਉਲਟੀ ਸਾਈਡ ਤੇ ਰਥ ਦੇ ਨਾਲ ਹੰਪੀ ਮੰਦਿਰ ਦਾ ਜਿਹੜੀ ਤਸਵੀਰ ਹੈ ਉਹ ਛਪੀ ਹੋਈ ਹੈ, ਜਿਹੜੀ ਕਿ ਭਾਰਤ ਦੀ ਸੱਭਿਆਚਾਰਕ ਵਿਰਾਸਤ ਨੂੰ ਦਰਸਾਉਂਦੀ ਹੈ। ਇੱਥੇ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਪਿਛਲੇ 1.5 ਕੁ ਸਾਲ ਪਹਿਲਾਂ ਆਰ.ਬੀ.ਆਈ. ਦੇ ਵੱਲੋਂ 2000 ਰੁਪਏ ਦਾ ਜਿਹੜਾ ਨੋਟ ਹੈ ਉਹ ਬੰਦ ਕਰ ਦਿੱਤਾ ਗਿਆ ਸੀ ਤੇ ਇਹ ਵੀ ਬਿਆਨ ਸਾਹਮਣੇ ਆਇਆ ਹੈ ਕਿ ਦਸੰਬਰ 2024 ਦੇ ਵਿੱਚ ਜਿਹੜੀ ਕਿ ਬੈਂਕਿੰਗ ਸਿਸਟਮ ਹੈ ਉਸ ਦੇ ਵਿੱਚ 2000 ਦਾ ਜਿਹੜਾ ਨੋਟ ਹੈ ਉਹ ਵਾਪਸ ਆ ਗਿਆ। ਇੱਥੇ ਇਹ ਬਿਆਨ ਸਾਹਮਣੇ ਆਇਆ ਹੈ ਕਿ ਲੋਕਾਂ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ ਕਰੋੜਾਂ ਰੁਪਏ ਨੇ ਜਿਹੜੇ ਕਿ 2000 ਰੁਪਏ ਦੇ ਨੋਟਾਂ ਦੇ ਵਿੱਚ ਨੇ, ਇਸ ਕਰਕੇ ਇਸ ਨੋਟ ਨੂੰ ਵਾਪਸ ਲਿਆਉਣ ਦੀ ਮੰਗ ਕੀਤੀ ਗਈ ਸੀ ਤੇ ਇਹ ਬਿਆਨ ਆਰ.ਬੀ.ਆਈ. ਦੇ ਵੱਲੋਂ ਸਾਹਮਣੇ ਆਇਆ ਹੈ। ਤੇ ਹੁਣ ਫਿਰ ਤੋਂ 50 ਰੁਪਏ ਦਾ ਜਿਹੜਾ ਨਵਾਂ ਨੋਟ ਹੈ ਉਹ ਲਾਂਚ ਕੀਤਾ ਜਾ ਰਿਹਾ ਹੈ, ਜਿਸ ਤੇ ਨਵੇਂ ਗਵਰਨਰ ਦਸਤਖਤ ਕਰਨਗੇ, ਕਿਉਂਕਿ ਜਿਹੜੇ ਪੁਰਾਣੇ ਗਵਰਨਰ ਨੇ ਉਹਨਾਂ ਦੀ ਰਿਟਾਇਰਮੈਂਟ ਹੋ ਚੁੱਕੀ ਹੈ। ਸੰਜੇ ਮਲਹੋਤਰਾ ਨਵੇਂ ਗਵਰਨਰ ਨੇ। ਜਦੋਂ ਹੁਣ ਨਵੇਂ ਨੋਟ ਲਾਂਚ ਕੀਤੇ ਜਾਣਗੇ ਤਾਂ ਸੰਜੇ ਮਲਹੋਤਰਾ ਹੋਰੀ ਹੀ ਗਵਰਨਰ ਦੇ ਤੌਰ ਤੇ ਉਸ ਤੇ ਦਸਤਖਤ ਕਰਨਗੇ। ਸੋ ਇਹ ਆਰ.ਬੀ.ਆਈ. ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਹੁਣ ਬਾਜ਼ਾਰ ਦੇ ਵਿੱਚ 50 ਰੁਪਏ ਦੇ ਇਹ ਨਵੇਂ ਨੋਟ ਜਿਹੜੇ ਨੇ ਉਹ ਲਾਂਚ ਕੀਤੇ ਜਾ ਰਹੇ ਨੇ।
ਜਿਨ੍ਹਾਂ ਦਾ ਆਕਾਰ ਪਹਿਲਾਂ ਲਾਂਚ ਕੀਤੇ ਗਏ 50 ਰੁਪਏ ਦੇ ਨੋਟਾਂ ਵਰਗਾ ਹੀ ਹੋਵੇਗਾ। ਸੋ ਇਸ ਤੇ ਨਵੇਂ ਜਿਹੜੇ ਗਵਰਨਰ ਨੇ, ਉਹ ਹੁਣ ਦਸਤਖਤ ਕਰਨਗੇ। ਸੋ ਆਰਬੀਆਈ ਦੇ ਵੱਲੋਂ ਇਹ ਵੱਡਾ ਫੈਸਲਾ ਲੈ ਲਿਆ ਗਿਆ ਹੈ ਕਿ 50 ਰੁਪਏ ਦੇ ਜਿਹੜੇ ਨਵੇਂ ਨੋਟ ਨੇ, ਉਹ ਲਾਂਚ ਕੀਤੇ ਜਾ ਰਹੇ ਨੇ।